ਸਾਡੇ ਆਪ ਦੇ ਡੌਗ ਜਿਹੜੇ ਪਰਸਨਲ ਘਰੇ ਪਾਲੇ ਹੋਏ, ਬੱਚੇ ਪਾਲ ਕੇ ਵੱਡੇ ਕੀਤੇ ਹੋਏ, ਪੁੱਤਾਂ ਵਾਂਗੂ ਕੀਤੇ ਹੋਏ ਆ ਬਾਈ ਜੀ, ਇੱਕ ਡੌਗ ਨੂੰ ਕੋਈ ਆਪਦੇ ਮੈਂਬਰ ਨੂੰ ਘਰੋਂ ਬਾਹਰ ਕਿਵੇਂ ਕਰ ਦੂਗਾ? ਇਹ ਚੀਜ਼ ਨਾ ਤਾਂ ਕਿਤੇ ਅੱਜ ਤੱਕ ਦੇਖੀ ਸੀਗੀ, ਨਾ ਸਾਡੇ ਨਾਲ ਕਿਸੇ ਕਿਸੇ ਭਰਾ ਨਾਲ ਹੋਇਆ ਸੀ ਇੰਨਾ ਧੱਕਾ। ਪਹਿਲੀ ਵਾਰੀ ਹੋਇਆ, ਪਹਿਲੀ ਵਾਰੀ ਇੰਨਾ ਧੱਕਾ ਹੋਇਆ ਤੇ ਪਹਿਲੀ ਵਾਰੀ ਤੁਸੀਂ ਐ ਵੇਖੋ ਵੀ ਇੰਨੇ ਭਰਾ ਇਕੱਠੇ ਹੋਏ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਪਹਿਲਾਂ ਤਾਂ ਸਾਰਿਆਂ ਨੂੰ ਜਿਹੜੇ ਇੱਥੇ ਪਹੁੰਚੇ ਆ ਉਹਨਾਂ ਦਾ ਬਹੁਤ ਧੰਨਵਾਦ ਹੈ ਤਹਿ ਦਿਲੋਂ, ਕਿਉਂਕਿ ਸਾਡੇ ਨਾਲ ਨਜਾਇਜ਼ ਧੱਕਾ ਹੋਇਆਗਾ। ਅਸੀਂ ਡੌਗ ਲਵਰ ਹਾਂ, ਅਸੀਂ ਬਹੁਤ ਹੀ ਟਾਈਮ ਦੇ ਰੱਖ ਰਹੇ ਹਾਂ, ਬੜੇ ਸ਼ੌਂਕ ਨਾਲ ਰੱਖਦੇ ਹਾਂ। ਕੋਈ ਇਦਾਂ ਨਹੀਂ ਹੈਗਾ ਵੀ ਸਾਡੇ ਵੈਸੇ ਛਿੱਟੇ ਪਏ ਆ, ਏਸੀ ਲੱਗੇ ਹੋਏ ਆ, ਬਹੁਤ ਹੀ ਪ੍ਰੇਮ ਨਾਲ ਅਸੀਂ ਡੌਗ ਨੂੰ ਰੱਖਦੇ ਹਾਂ। ਜੇ ਇੱਕ ਡੌਗ ਰੋਟੀ ਨਾ ਨਾ ਖਾਵੇ, ਸਾਡੇ ਸਾਰੇ ਪਰਿਵਾਰ ਦੇ ਰੋਟੀ ਨਹੀਂ ਲੰਘਦੀ। ਤੇ ਇਹ ਲੋਕੀ ਆਉਂਦੇ ਆ, ਇਹਨਾਂ ਨੂੰ ਪਤਾ ਨਹੀਂ ਸੁਤਾ ਨਹੀਂ, ਆਉਂਦੇ ਆ ਚੱਕ ਕੇ ਕਹਿ ਦਿੰਦੇ ਆ ਵੀ ਇਹ ਡੌਗ ਨੂੰ ਸਾਂਭ ਨਹੀਂ ਰਹੇ। ਬਾਈ ਜੀ, ਅਸੀਂ ਆਪਦੇ ਪੁੱਤਾਂ ਨਾਲੋਂ ਡੌਗਾਂ ਨੂੰ ਵੱਧ ਸਾਂਭ ਰਹੇ ਹਾਂ, ਠੀਕ ਹੈ ਨਾ? ਅਸੀਂ ਬਹੁਤ ਜ਼ਿਆਦਾ ਸਾਂਭ ਰਹੇ ਹਾਂ, ਅਸੀਂ ਖੁਦ ਖਰਚਾ ਕਰ ਰਹੇ ਹਾਂ ਉਹਨਾਂ ਤੇ। ਲੋਕਡਾਊਨ ਦੋ ਸਾਲ ਰਿਹਾਗਾ, ਦੋ ਸਾਲ ਪੱਲਿਓਂ ਖਵਾਈ ਗਏ ਹਾਂ। ਐ ਨਹੀਂ ਵੀ ਅਸੀਂ ਇਕੱਲੀ ਉਹਨਾਂ ਦੀ ਕਮਾਈ ਖਾਂਦੇ ਹਾਂ, ਅਸੀਂ ਉਹਨਾਂ ਨੂੰ ਸਾਂਭ ਰਹੇ ਹਾਂ। ਸਾਡਾ ਸ਼ੌਂਕ ਆ, ਆਹ ਮੁੰਡੇ ਦਾ ਸ਼ੌਂਕ ਹੈ ਤੇ ਬਾਂਹ ਤੇ ਵੇਖੋ ਟੈਟੂ ਬਣਾਇਆ ਹੋਇਆ ਨਾ, ਸ਼ੌਂਕ ਨੂੰ ਬਣਦਾ ਹੈਗਾ। ਵੈਸੇ ਤਾਂ ਕੋਈ ਟੈਟੂ ਆਪਦੇ ਮਾਪਿਓ ਦਾ ਨਹੀਂ ਬਣਾਉਂਦਾ। ਜੇ ਕੋਈ ਬੰਦਾ ਸ਼ੌਂਕ ਰੱਖਦਾ ਜਾਂ ਕੋਈ ਬੰਦਾ ਹਨਾ ਆਪਦੇ ਮਨ 'ਚ ਰੱਖਦਾ ਵੀ ਯਾਰ ਆਪਾਂ ਇਹ ਜਾਨਵਰਾਂ ਨੂੰ ਸਾਂਭਣਾ, ਤੇ ਉਹਨਾਂ ਨੂੰ ਸਾਂਭਦੇ ਆ ਬਾਈ ਜੀ। ਅਸੀਂ ਕਮਾਈ ਵੀ ਖਾਂਦੇ ਆ, ਕਮਾਈ ਵੀ ਖਾਂਦੇ ਆ, ਕਮਾਈ ਉਹਨਾਂ ਤੇ ਲਾਉਂਦੇ ਵੀ ਆ। ਐਂ ਨਹੀਂ ਹੈਗਾ ਵੀ ਜੇ ਕਮਾਈ ਦਿੰਦੇ ਆ ਤਾਂ ਤਾਂ ਹੀ ਆਪਾਂ ਕਮਾਈ ਖਾਂਦੇ ਆ। ਜੇ ਕਈ ਵਾਰੀ ਨਹੀਂ ਵੀ ਡੌਗ ਫੀਮੇਲ ਸੁੰਦੀ ਜਾਂ ਕੋਈ ਵੀ ਬੱਚਾ ਨਹੀਂ ਵੀ ਉਹ ਹੁੰਦਾ ਵਿਕਦਾ, ਅਸੀਂ ਉਹਨੂੰ ਘਰੋਂ ਖਵਾਉਂਦੇ ਆ, ਭਾਵੇਂ ਆਪਦਾ ਕਰਜ਼ਾ ਲੈ ਕੇ ਖਵਾਈਏ, ਭਾਵੇਂ ਜਿਵੇਂ ਮਰਜ਼ੀ ਖਵਾਈਏ, ਅਸੀਂ ਉਹਨਾਂ ਨੂੰ ਪਾਲਦੇ ਆ। ਇਸ ਕਰਕੇ ਸਾਡੇ ਨਾਲ ਨਜਾਇਜ਼ ਧੱਕਾ ਹੋ ਰਿਹਾ। ਪ੍ਰਾਈਵੇਟ ਐਨਜੀਓ ਸਾਡੇ ਆਪ ਦੇ ਡੌਗ ਜਿਹੜੇ ਪਰਸਨਲ ਘਰੇ ਪਾਲੇ ਹੋਏ, ਬੱਚੇ ਪਾਲ ਕੇ ਵੱਡੇ ਕੀਤੇ ਹੋਏ, ਪੁੱਤਾਂ ਵਾਂਗੂ ਕੀਤੇ ਹੋਏ ਆ ਬਾਈ ਜੀ, ਇੱਕ ਡੌਗ ਨੂੰ ਕੋਈ ਆਪਦੇ ਮੈਂਬਰ ਨੂੰ ਘਰੋਂ ਬਾਹਰ ਕਿਵੇਂ ਕਰ ਦੂਗਾ? ਸਾਡੇ ਆਪਦੇ ਮੈਂਬਰ ਆ ਉਹ, ਅਸੀਂ ਆਪਦੇ ਮੈਂਬਰ ਸਮਝਦੇ ਆ ਡੌਗ ਨੂੰ। ਅਸੀਂ ਕੋਈ ਧੱਕਾ ਉਹਨਾਂ ਨਾਲ ਨਜਾਇਜ਼ ਨਹੀਂ ਕਰਦੇ। ਜਾਨਵਰ ਆਪਦੇ ਘਰੇ ਆਪਣਾ ਪਰਿਵਾਰ ਹੈ। ਜੋ ਵੀ ਬੰਦੇ ਕਹਿ ਰਹੇ ਐਨਜੀਓ ਵਾਲੇ ਪ੍ਰਾਈਵੇਟ ਵੀ ਤੁਸੀਂ ਬਰੀਡਿੰਗ ਨਹੀਂ ਕਰ ਸਕਦੇ, ਉਹਨਾਂ ਦੇ ਬੱਚੇ ਆ ਜਿਹੜੇ, ਉਹਨਾਂ ਦਾ ਮੁੰਡਾ ਹੈਗਾ, ਉਹ ਉਹਨਾਂ ਦੀ ਸਮਝ ਲਓ ਮੈਰਿਜ ਹੋ ਗਈ, ਉਹਨਾਂ ਦੇ ਬੱਚੇ ਨਾ ਹੋਣਗੇ। ਤੇ ਜਿਹੜੇ ਡੌਗ ਆ ਆਪਣੇ, ਜਿਹੜੇ ਆਪਣੇ ਡੌਗ ਆ, ਇਹ ਨਹੀਂ ਚਾਹੁੰਦੇ ਵੀ ਸਾਡੇ ਗਾਹਾਂ ਬੱਚੇ ਹੋਣ। ਡੌਗ ਵੀ ਚਾਹੁੰਦੇ ਆ ਵੀ ਸਾਡੇ ਗਾਹਾਂ ਬੱਚੇ ਹੋਣ, ਉਹਨਾਂ ਨਾਲ ਜਾਣੀ ਕਿ ਰਿਲੇਸ਼ਨ ਬਣਦੇ ਤੇ ਬੱਚੇ ਬਣਦੇ ਆ, ਠੀਕ ਹੈ। ਤੇ ਉਹਦੇ ਆਪਾਂ ਤਾਂ ਇਹ ਚਾਹੁੰਦੇ ਆ ਵੀ ਜਿੰਨੇ ਵੀ ਚਾਹੁਣ ਵਾਲੇ ਆ ਸਾਰਿਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਜਿਹੜਾ ਕੋਈ ਵੀ ਪ੍ਰਾਈਵੇਟ ਐਨਜੀਓ ਆ ਰਹੀ ਹੈ, ਐਦੂ ਬਾਅਦ ਬਾਈ ਜੀ ਉਹਨਾਂ ਦੇ ਡੰਡਾ ਆਪਰੇਟ ਕਰਾਂਗੇ ਅਸੀਂ। ਤੇ ਇਹ ਪਰਮਾ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਇੱਕ ਦੂਜੇ ਦਾ ਸਾਥ ਦਿਓ ਤੇ ਸਾਡੇ ਜਿਹੜੇ ਡੌਗ ਚੱਕੇ ਗਏ ਆ ਉਹ ਸਾਨੂੰ ਵਾਪਸ ਮਿਲਣੇ ਚਾਹੀਦੇ ਆ। ਵਾਪਸ ਤਾਂ ਮਿਲਣੇ ਚਾਹੀਦੇ ਆ, ਸਾਡੇ ਆਪ ਦੇ ਖੁਦ ਦੇ ਪਾਲੇ ਹੋਏ ਬੱਚੇ ਆ ਉਹ, ਕੋਈ ਬਾਹਰੋਂ ਲੈ ਕੇ ਸਾਈਡ ਤੇ ਨਹੀਂ।
ਪਤਾ ਲੱਗਿਆ ਕੋਈ ਡੌਗ ਲੈ ਕੇ ਪਰਚਾ ਰੱਦ ਹੋਣਾ ਚਾਹੀਦਾ ਜੀ। ਕਿੰਨੇ ਕੁ ਲੈ ਕੇ ਗਏ ਆ ਤੇ ਤੁਹਾਨੂੰ ਕੁਝ ਦੱਸਿਆ ਗਿਆ?
ਬਾਈ ਜੀ ਅਠਾਰਾਂ ਜਾਨਵਰ ਸਾਡੇ ਲੈ ਕੇ ਗਏ ਆ, ਜਿਹਦੇ ਵਿੱਚ ਸੱਤ ਡੌਗ ਵੱਡੇ ਆ ਤੇ ਸਾਡਾ ਜਾਣੀ ਕਿ ਕਨਾਲ ਦੇ ਵਿੱਚ ਕੈਨਲ ਆ ਉਹ, ਜਿਹਦੇ ਵਿੱਚੋਂ ਲੈ ਕੇ ਗਏ ਆ। ਤੁਸੀਂ ਐਂ ਦੇਖੋ ਵੀ ਕਨਾਲ ਦੇ ਵਿੱਚ ਡੌਗ ਆਪਾਂ ਨੇ ਸੱਤ ਡੌਗ ਹੈ ਤੇ ਉਹਦੇ ਵਿੱਚ ਰਹਿ ਨਹੀਂ ਸਕਦੇ। ਪਰਿਵਾਰ ਦੇ ਵਿੱਚ ਅਸੀਂ ਸਮਝ ਲਓ ਵੀ ਸੱਤ ਮੈਂਬਰ ਆ, ਪੰਜ ਪੰਜ ਮਰਲਿਆਂ ਦੀ ਜਗ੍ਹਾ 'ਚ ਸੱਤ ਮੈਂਬਰ ਰਹੀ ਜਾਂਦੇ ਆ।
ਤੇ ਡੌਗ ਸਾਡੇ ਕਨਾਲ ਦੇ ਵਿੱਚ ਹੈ ਤੇ ਉਹਨਾਂ ਨੂੰ ਤਕਲੀਫ ਕੀ ਹੈ ਇਹ ਚੀਜ਼ ਦੀ? ਕਿਸੇ ਦੀ ਉਂਗਲਬਾਜ਼ੀ ਨਾਲ, ਕਿਸੇ ਦੀ ਜਾਣੀ ਕਿ ਉਂਗਲਬਾਜ਼ੀ ਨਾਲ ਸਾਡੇ ਡੌਗ ਚੱਕੇ ਗਏ ਆ। ਸਾਡੇ ਨਾਲ ਨਜਾਇਜ਼ ਧੱਕਾ ਹੋਇਆ, ਸਾਡਾ ਡੌਗ ਵਾਪਸ ਹੋਣੇ ਚਾਹੀਦੇ ਆ। ਦੂਜੇ ਨੰਬਰ ਤੇ ਇਹ ਹੈ, ਸਾਡੇ ਸਾਡੇ ਮੇਰੇ ਛੋਟੇ ਵੀਰ ਭਰਾ ਤੇ ਪਰਚਾ ਹੋਇਆ, ਨਜਾਇਜ਼ ਪਰਚਾ ਹੋਇਆ, ਉਹ ਪਰਚਾ ਸਾਡਾ ਰੱਦ ਹੋਣਾ ਚਾਹੀਦਾ। ਸਾਡੀ ਸਾਰਿਆਂ ਦੀ ਇਹੀ ਮੰਗ ਹੈ। ਤੇ ਬਾਕੀ ਜੋ ਵੀ ਤੁਸੀਂ ਤੁਹਾਡੇ ਬਾਈ ਵਰਗੇ ਖੜੇ ਆ, ਜਿਵੇਂ ਵੀ ਆਖੋਗੇ ਹਨਾ।
ਕੁਝ ਦੱਸਿਆ ਕਿੱਥੇ ਲੈ ਕੇ ਗਏ ਆ ਜਾਂ ਕੋਈ?
ਸਾਨੂੰ ਡੌਗ ਦਾ ਕੋਈ ਵੀ ਦੱਸਿਆ ਨਹੀਂ। ਕੋਈ ਕਹਿ ਰਿਹਾ ਦਿੱਲੀ ਲੈ ਗਏ, ਕੋਈ ਕਹਿ ਰਿਹਾ ਕਿ ਲਾਡੂ ਨੂੰ ਖੜੇ ਆ ਕਿਤੇ, ਕੋਈ ਕਹਿੰਦਾ ਕੁਛ ਕਿਤੇ, ਕੋਈ ਕੁਛ ਕੁਛ ਵੀ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ। ਜਿਹੜੇ ਪੁਲਿਸ ਵਾਲੇ ਉਦੋਂ ਨਾਲ ਆਏ ਸੀ, ਉਹ ਕਹਿੰਦੇ ਸੀਗੇ ਵੀ ਇਹ ਲਿਖਤੀ ਰੂਪ 'ਚ ਲੈ ਕੇ ਗਏ ਆ। ਲਿਖਤੀ ਰੂਪ 'ਚ ਲੈ ਗਏ, ਬਜ਼ੁਰਗ ਸੀਗਾ, ਅਨਪੜ੍ਹ ਬਜ਼ੁਰਗ ਆ, ਉਹਨਾਂ ਤੋਂ ਅੰਗੂਠਾ ਲਵਾ ਕੇ ਡੌਗ ਸਾਡੇ ਚੱਕੇ ਗਏ ਆ।
ਧੱਕੇਸ਼ਾਹੀ ਕੀਤੀ ਜਾ ਰਹੀ।
ਤਾਂ ਨਜਾਇਜ਼ ਤੁਸੀਂ ਐਂ ਦੇਖੋ ਜੀ, ਡੌਗ ਚੱਕਣ ਆਏ ਆ, ਡੌਗ ਚੱਕਣ ਆਏ ਆ, ਸਾਰੀ ਦਿਨ ਖੜੇ ਰਹੇ ਆ, ਸਾਨੂੰ ਐ ਨਹੀਂ ਦੱਸਿਆ ਵੀ ਅਸੀਂ ਤੁਹਾਡੇ ਡੌਗ ਲੈ ਕੇ ਜਾ ਰਹੇ ਆ। ਮੁੰਡਾ ਘਰੇ ਮੁੰਡਾ ਘਰੇ ਨਹੀਂ ਸੀ ਵੀਰ ਜੀ, ਇੱਕ ਮਿੰਟ, ਮੁੰਡਾ ਘਰੇ ਨਹੀਂ ਸੀਗਾ ਇਹ, ਮੈਂ ਵੀ ਘਰੇ ਨਹੀਂ ਸੀ, ਇਹ ਵੀ ਘਰੇ ਨਹੀਂ ਸੀਗਾ। ਜਦੋਂ ਘਰੇ ਨਹੀਂ ਸੀਗਾ, ਬੁੜੀਆਂ ਸੀਗੀਆਂ, ਧੱਕੇਸ਼ਾਹੀ ਨਾਲ ਏਸੀ ਵਾਲੇ ਕਮਰੇ ਚੋਂ ਡੌਗ ਚੱਕੇ ਗਏ। ਅੱਠ ਅੱਠ ਪਿੰਜਰਿਆਂ ਦੇ ਵਿੱਚ ਗਿਆਰਾਂ ਡੌਗ ਸੀਗੇ, ਠੀਕ ਹੈ ਜੀ, ਵੱਡੇ ਪਿੰਜਰੇ ਸੀ। ਉਹਨਾਂ ਚੋਂ ਤਿੰਨਾਂ ਪਿੰਜਰਿਆਂ 'ਚ ਕਰਕੇ ਤੇ ਆਪਣੇ ਜਿਹੜੇ ਤਿੰਨੇ ਪਿੰਜਰਿਆਂ 'ਚੋਂ ਕਰਕੇ ਤੇ ਆਪਣੇ ਫੀਟਰ ਵਾਲਾ ਜਿਹੜੀ ਛੋਟਾ ਹਾਥੀ ਹੁੰਦਾ ਉਹਦੇ ਵਿੱਚ ਰੱਖੇ ਗਏ। ਨੌ ਵਜੇ ਉਹਨਾਂ ਨੇ ਡੌਗ ਰੱਖ ਲਏ, ਸਾਰੀ ਰਾਤ, ਸਾਰਾ ਦਿਨ, ਸਾਰੀ ਰਾਤ ਉਹਦੇ ਵਿੱਚ ਰਹੇ ਆ। ਕਿੱਥੇ ਉਹ ਸਾਡੇ ਏਸੀ ਵਾਲੇ ਦੇ ਵਿੱਚ ਸੀ ਤੇ ਕਿਸ ਤੇ ਉਹ ਡੌਗ ਸਮਝ ਲਓ ਵੀ ਉਹਦੇ ਟੈਂਪੂ ਟਰੈਵਲ ਦੇ ਵਿੱਚ ਉਹਦੇ ਪਏ ਰਹੇ ਆ ਛੋਟੇ ਹਾਥੀ ਦੇ, ਠੀਕ ਹੈ ਜੀ। ਨਾ ਉਹਨਾਂ ਨੇ ਖਾਣਾ ਖਵਾਉਣ ਦਿੱਤਾ ਕਿਸੇ ਨੂੰ ਤੇ ਨਾ ਉਹਨਾਂ ਨੇ ਕੋਈ ਉਹਨਾਂ ਦੀ ਕੇਅਰ ਕੀਤੀ ਹੈ, ਤੇ ਰਾਤ ਨੂੰ ਇੱਕ ਵਜੇ ਚੋਰਾਂ ਵਾਂਗੂ ਲੈ ਕੇ ਗਏ ਆ ਸਾਡੇ ਡੌਗ। ਨਜਾਇਜ਼ ਧੱਕਾ ਹੋਇਆ ਸਾਡੇ ਨਾਲ। ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਸਾਡੇ ਡੌਗ ਸਾਨੂੰ ਵਾਪਸ ਮਿਲਣ। ਅਸੀਂ ਉਹਨਾਂ ਬਿਨਾਂ ਸਾਡਾ ਜੀਅ ਨਹੀਂ ਲੱਗ ਰਿਹਾ, ਸਾਡੇ ਉਹ ਦਿਲ ਦੀ ਧੜਕਣ ਹੈ, ਸਾਨੂੰ ਵਾਪਸ ਕੀਤਾ ਜਾਣ, ਸਾਡੀ ਇਹੋ ਮੰਗ ਹੈ।
ਅੱਛਾ, ਇੱਕ ਗੱਲ ਹੋਰ ਦੱਸੋ ਜੀ, ਤੁਹਾਨੂੰ ਕੋਈ ਇਨਫੋਰਮੇਸ਼ਨ ਮਿਲੀ ਪਹਿਲਾਂ ਵੀ ਅਸੀਂ ਲੈ ਕੇ ਜਾਣਾ, ਕੋਈ ਗੱਲਬਾਤ?
ਨਹੀਂ, ਕੋਈ ਇਤਲਾਹ ਨਹੀਂ ਦਿੱਤੀ ਗਈ। ਜੇ ਇਤਲਾਹ ਦਿੱਤੀ ਹੁੰਦੀ ਬਾਈ ਜੀ, ਸਾਡੇ ਇੰਨੇ ਡੌਗ ਪ੍ਰੇਮੀ ਆ, ਅਸੀਂ ਸਾਰੇ ਇਕੱਠੇ ਹੁੰਦੇ, ਇਕੱਠੇ ਹੋ ਕੇ ਬਾਈ ਜੀ ਉਹਨਾਂ ਦਾ ਵਿਰੋਧ ਵੀ ਕਰਦੇ।
ਤੇ ਤੁਸੀਂ ਉਹਦੇ ਬਦਲੇ 'ਚ ਕੋਈ ਰਿਪੋਰਟ ਕਰਵਾਈ ਜਾਂ?
ਰਿਪੋਰਟ ਜੀ ਅੱਜ ਉਸੇ ਦੇ ਮਾਮਲੇ 'ਚ ਹੀ ਇਕੱਠੇ ਹੋਏ ਆ, ਕਿਉਂਕਿ ਆਪਾਂ ਇਹ ਚੀਜ਼ ਨਾ ਤਾਂ ਕਿਤੇ ਅੱਜ ਤੱਕ ਦੇਖੀ ਸੀਗੀ, ਨਾ ਸਾਡੇ ਨਾਲ ਕਿਸੇ ਕਿਸੇ ਭਰਾ ਨਾਲ ਹੋਇਆ ਸੀ ਇੰਨਾ ਧੱਕਾ।
ਪਹਿਲੀ ਵਾਰੀ ਹੋਇਆ,
ਪਹਿਲੀ ਵਾਰੀ ਇੰਨਾ ਧੱਕਾ ਹੋਇਆ ਤੇ ਪਹਿਲੀ ਵਾਰੀ ਤੁਸੀਂ ਐ ਵੇਖੋ ਵੀ ਇੰਨੇ ਭਰਾ ਇਕੱਠੇ ਹੋਏ ਆ। ਨਹੀਂ ਤਾਂ ਸਮਝ ਲਓ ਵੀ ਤੁਸੀਂ ਕਹਿ ਦਿੰਦੇ ਆ ਵੀ ਆਪਾਂ ਕਹਿ ਦਿੰਦੇ ਆ ਵੀ ਦੁਕਾਨਦਾਰ ਵਾਲੇ ਇੱਕ ਦੂਜੇ ਨਾਲ ਹਨਾ ਵੈਦ ਵਿਰੋਧ ਰੱਖਦੇ ਆ, ਤੇ ਇੰਨੇ ਭਰਾ ਤਾਂ ਹੀ ਇਕੱਠੇ ਹੋਏ ਆ ਵੀ ਨਜਾਇਜ਼ ਧੱਕਾ ਹੋਇਆ ਜੀ ਸਾਡੇ ਨਾਲ।
ਹਾਂਜੀ। ਤੇ ਹੁਣ ਆਪਾਂ ਕੀ ਚਾਹੁੰਦੇ ਅੱਗੇ?
ਹੁਣ ਬਾਈ ਜੀ ਇਹੀ ਚਾਹੁੰਦੇ ਆ ਵੀ ਸਾਡੇ ਡੌਗ ਸਾਨੂੰ ਮਿਲਣੇ ਚਾਹੀਦੇ, ਸਾਡੇ ਘਰੇ ਪਾਲੇ ਹੋਏ ਡੌਗ ਆ, ਸਾਡਾ ਜੀ ਨਹੀਂ ਲੱਗ ਰਿਹਾ ਉਹਨਾਂ ਬਿਨਾਂ, ਠੀਕ ਹੈ ਜੀ। ਇੱਕ ਤਾਂ ਸਾਨੂੰ ਡੌਗ ਮਿਲਣੇ ਚਾਹੀਦੇ ਆ, ਦੂਸਰੇ ਨੰਬਰ ਤੇ ਸਾਡਾ ਜਿਹੜਾ ਗਲਤ ਪਰਚਾ ਹੋਇਆ ਉਹ ਰੱਦ ਹੋਣਾ ਚਾਹੀਦਾ।
ਪਰਚਾ ਕੀ ਹੋ ਗਿਆ?
ਪਰਚਾ ਇਹਨਾਂ ਤੇ ਜੀ ਉਹਨਾਂ ਨੇ ਲਿਖ ਕੇ ਦਿੱਤਾ ਵੀ ਤੁਹਾਡੇ ਤੇ ਪਰਚਾ ਹੋਇਆ, ਪਤਾ ਨਹੀਂ ਕੋਈ ਕਿੱਥੋਂ ਦੀ ਹੈ, ਪ੍ਰਾਈਵੇਟ ਐਨਜੀਓ ਨੇ, ਇਹਨਾਂ ਨੇ ਆਪ ਹੀ ਸਭ ਕੁਝ ਕਰਕੇ ਸਾਨੂੰ ਇੱਕ ਵਾਰੀ ਵੀ ਨਹੀਂ ਦੱਸਿਆ ਗਿਆ।
ਤੁਹਾਨੂੰ ਕੋਈ ਪਤਾ ਨਹੀਂ?
ਸਾਨੂੰ ਹਜੇ ਇਸ ਬਾਰੇ ਕੋਈ ਕੋਈ ਪਤਾ ਨਹੀਂ ਗਾ ਜੀ।
ਟੋਟਲ ਕਿੰਨੇ ਡੌਗ ਲੈ ਕੇ ਗਏ?
ਅਠਾਰਾਂ ਡੌਗ ਹੈ ਜੀ।
ਅਠਾਰਾਂ ਡੌਗ ਲੈ ਗਏ। ਰਾਤ ਨੂੰ ਲੈ ਗਏ, ਦਿਨ ਨੂੰ?
ਨਹੀਂ, ਸੁਬਾਹ ਆਏ ਸੀਗੇ ਜੀ। ਸੁਬਾਹ ਉਹਨਾਂ ਨੇ ਆ ਕੇ ਕੇਰਾਂ ਡੌਗ ਉਹਨਾਂ ਨੇ ਆਪਦੇ ਛੋਟੇ ਹਾਥੀ ਦੇ ਵਿੱਚ ਰੱਖ ਲਏ, ਏਸੀ ਵਾਲੇ ਚੋਂ ਚੱਕ ਕੇ ਛੋਟੇ ਹਾਥੀ 'ਚ ਰੱਖ ਲਏ, ਤੇ ਮੁੜ ਕੇ ਜਾਣੀ ਕਿ ਉਹਨਾਂ ਨੇ ਜੀ ਰਾਤ ਨੂੰ ਇੱਕ ਡੇਢ ਵਜੇ ਡੇਢ ਵਜੇ ਲੈ ਕੇ ਗਏ ਡੌਗ।
ਹਾਂਜੀ।
ਲਓ ਜੀ, ਅੱਜ ਜਿਹੜਾ ਅਸੀਂ ਖੜੇ ਹਾਂ ਬਠਿੰਡੇ ਆ, ਦੇਖੋ ਰੋਸ ਵੀਰਾਂ ਦੇ ਵਿੱਚ ਹੈਗਾ। ਰੋਸ ਦਾ ਕਾਰਨ ਵੀ ਤੁਸੀਂ ਦੇਖ ਲਿਆ ਨਾ ਵੀ ਇਹਨਾਂ ਦੇ ਜਿਹੜੇ ਡੌਗ ਨੇ ਪੁੱਤਾਂ ਵਾਂਗੂ ਪਾਲੇ ਹੋਏ, ਉਹ ਚੱਕੇ ਗਏ ਨੇ। ਤੇ ਆਹ ਰੋਸ ਪ੍ਰਦਰਸ਼ਨ ਦੇ ਬੈਨਰ ਤੁਸੀਂ ਦੇਖ ਸਕਦੇ ਹੋ ਸਾਰੇ ਦਿਖਾ ਬਈ। ਤੇ ਹੁਣ ਆਪਾਂ ਚੱਲਣਾ ਕਿੱਥੇ ਹੈ ਜੀ, ਜਿਹੜਾ ਪ੍ਰਦਰਸ਼ਨ ਕਰਨ ਕਿੱਥੇ ਜਾ ਰਹੇ?
ਉਹ ਸਾਰੇ ਆਪਣੇ ਪ੍ਰਧਾਨ ਸਾਹਿਬ ਦੱਸਣਗੇ, ਜਿਵੇਂ ਸਾਨੂੰ ਆਖਣਗੇ ਅਸੀਂ ਉਵੇਂ ਕਰਾਂਗੇ ਜੀ। ਜੇ ਸਾਡੀ ਨਾ ਕੋਈ ਸੁਣਵਾਈ ਹੋਈ ਤੇ ਫਿਰ ਉਸ ਤੋਂ ਬਾਈ ਰੁਖ ਹਾਈ ਕੋਰਟ ਵੱਲ ਕਰਾਂਗੇ ਜੀ।
ਪ੍ਰਧਾਨ ਸਾਹਿਬ ਕਿੰਨੇ ਵਜੇ? ਠੀਕ ਹੈ ਜੀ।
ਹਾਂਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆਪਣਾ ਰੂਟ ਆਪਣਾ ਇੱਥੋਂ ਜੀ ਆਪਣਾ ਰੋਜ਼ ਗਾਰਡਨ, ਰੋਜ਼ ਗਾਰਡਨ ਤਿੰਨ ਕੋਣੀ, ਤਿੰਨ ਕੋਣੀ ਤੋਂ ਅ, ਪੁਰਾਣਾ ਬੱਸ ਸਟੈਂਡ, ਪੁਰਾਣਾ ਬੱਸ ਸਟੈਂਡ ਤੋਂ ਆਪਣਾ ਡੀਸੀ ਦਫ਼ਤਰ ਜੀ।
ਵਗੈਰਾ ਜਿਹੜਾ ਜਾਣਾ ਡੀਸੀ ਦਫ਼ਤਰ ਜਾਣਾ?
ਹਾਂਜੀ।
ਠੀਕ ਹੈ। ਹੁਣ ਰੋਸ ਪ੍ਰਦਰਸ਼ਨ ਕਰਦੇ ਡੀਸੀ ਦਫ਼ਤਰ ਵੱਲ ਨੂੰ ਇਹ ਸਾਰੇ ਜਿਹੜੇ ਬਰੀਡਰ ਵੀਰ ਨੇ ਜਾ ਰਹੇ ਨੇ।